ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਗਨ ਫੂਲ। ਮੈਨੂੰ ਇਹ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਅਦਾਰਾ ਪੰਜਾਬੀ ਤੇ ਪੰਜਾਬ ਆਸਟ੍ਰੇਲੀਆ ਵੱਲੋਂ ਜਿਵੇਂ ਪਿਛਲੇ ਸਮੇਂ ਤੋਂ ਪੰਜਾਬੀ ਮਾਂ ਬੋਲੀ ਦੇ ਪ੍ਰਚਾਰ ਪ੍ਰਸਾਰ ਲਈ ਯਤਨ ਉਪਰਾਲੇ ਕੀਤੇ ਜਾ ਰਹੇ ਨੇ, ਉਸੇ ਲੜੀ ਦੇ ਤਹਿਤ ਇਹਨਾਂ ਵੱਲੋਂ ਇੱਕ ਹੋਰ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਕੀਤਾ ਜਾ ਰਿਹਾ, ਜਿਸ ਵਿੱਚ ਇਹ ਇੱਕ ਵਿਸ਼ਵ ਪੱਧਰੀ ਬਾਲ ਉਡਾਣ ਦੇ ਨਾਮ ਹੇਠ ਦੋ ਸੌ ਤੋਂ ਢਾਈ ਸੌ ਬੱਚਿਆਂ ਦੀਆਂ, ਵਿਦਿਆਰਥੀਆਂ ਦੀਆਂ ਕਵਿਤਾਵਾਂ, ਮੌਲਿਕ ਰਚਨਾਵਾਂ ਲੈ ਕੇ ਇੱਕ ਸਾਂਝੀ ਪੁਸਤਕ ਛਾਪਣ ਜਾ ਰਹੇ ਨੇ। ਸੋ ਇਹਨਾਂ ਵੱਲੋਂ ਮਾਪਿਆਂ ਅਤੇ ਅਧਿਆਪਕਾਂ ਨੂੰ ਪੁਰਜ਼ੋਰ ਅਪੀਲ ਹੈ ਕਿ ਉਹ ਆਪਣੀਆਂ ਆਪਣੇ ਬੱਚਿਆਂ ਦੀਆਂ ਰਚਨਾਵਾਂ, ਉਹ ਚਾਹੇ ਕਿਸੇ ਵੀ ਵਿਧਾ ਵਿੱਚ ਹੋਣ, ਕਵਿਤਾ, ਕਹਾਣੀ, ਗਜ਼ਲ, ਮਿੰਨੀ ਕਹਾਣੀ, ਲੇਖ ਆਦਿ ਵਿਧਾ ਵਿੱਚ ਭੇਜ ਸਕਦੇ ਨੇ। ਬੱਚੇ ਦੀ ਜਿਹੜੀ ਰਚਨਾ ਬਿਨਾਂ ਸੋਧੇ ਕੁਲਦੀਪ ਸਿੰਘ ਦੀਪ ਜੀ ਦੇ ਨੰਬਰ 'ਤੇ ਜੋ ਸਕਰੀਨ 'ਤੇ ਸ਼ੇਅਰ ਕੀਤਾ ਜਾਵੇਗਾ, ਉਸ 'ਤੇ ਤੁਸੀਂ ਭੇਜਣਾ। ਸੋ ਇਹਨਾਂ ਦਸ ਜੁਲਾਈ ਤੱਕ ਤੁਸੀਂ ਰਚਨਾਵਾਂ ਇਹਨਾਂ ਨੂੰ ਭੇਜ ਸਕਦੇ ਹੋ। ਔਰ ਹੋਰ ਜਾਣਕਾਰੀ ਲਈ ਦੱਸੀਏ ਕਿ ਪੁਸਤਕ ਲੋਕ ਅਰਪਣ ਸਮੇਂ ਵਿਦਿਆਰਥੀਆਂ ਜਾਂ ਬੱਚਿਆਂ ਜੋ ਜਿਹੜੇ ਵੀ ਇਸ ਕਿਤਾਬ ਦਾ ਹਿੱਸਾ ਹੋਣਗੇ, ਉਹਨਾਂ ਨੂੰ ਇੱਕ ਮੈਡਲ ਪਲੱਸ ਕਿਤਾਬ ਔਰ ਪਲੱਸ ਸਨਮਾਨ ਪੱਤਰ ਦੇ ਨਾਲ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਜਾਵੇਗੀ। ਸੋ ਆਓ ਆਪਾਂ ਰਲ ਮਿਲ ਕੇ ਪੰਜਾਬੀ ਮਾਂ ਬੋਲੀ ਦੀ ਸੇਵਾ ਦੇ ਵਿੱਚ ਵਾਧਾ ਕਰੀਏ ਅਤੇ ਬੱਚਿਆਂ ਦੀ ਕਲਾ ਨੂੰ ਵਿਸ਼ਵ ਪੱਧਰ ਦੇ ਉੱਪਰ ਇੱਕ ਪੁਸਤਕ ਰਾਹੀਂ ਪੇਸ਼ ਕਰੀਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਆਪਣੀ ਕਲਾ ਨੂੰ ਹੋਰ ਬਿਹਤਰ ਬਣਾਉਣ ਔਰ ਪੰਜਾਬੀ ਸਾਹਿਤ ਨੂੰ, ਆਪਣੀ ਮਾਤ ਭਾਸ਼ਾ ਨੂੰ ਕੋਈ ਹੋਰ ਜਿਹੜਾ ਹੈ ਦੇਣ ਦੇ ਸਕਣ, ਉਹਨਾਂ ਦਾ ਪ੍ਰਚਾਰ ਪ੍ਰਸਾਰ ਕਰ ਸਕਣ ਔਰ ਚੰਗਾ ਸਾਹਿਤ ਜਿਹੜੀ ਆ ਸਿਰਜ ਸਕਣ। ਸੋ ਇੰਨਾ ਕਹਿੰਦਾ ਹੋਇਆ ਮੈਂ ਇਸ ਉਪਰਾਲੇ ਲਈ ਵੀਰ ਵੱਡੇ ਵੀਰ ਕੁਲਦੀਪ ਸਿੰਘ ਦੀਪ ਅਤੇ ਸਾਦਿਕ ਤਖਤੂਪੁਰੀਆ ਜੀ ਔਰ ਸਮੁੱਚੇ ਅਦਾਰਾ ਪੰਜਾਬੀ ਤੇ ਪੰਜਾਬ ਆਸਟ੍ਰੇਲੀਆ ਪਰਿਵਾਰ ਨੂੰ ਮੈਂ ਇਸ ਉਪਰਾਲੇ ਲਈ ਬਹੁਤ ਬਹੁਤ ਵਧਾਈ ਦਿੰਦਾ। ਸੋ ਬਹੁਤ ਬਹੁਤ ਧੰਨਵਾਦ।